ਆਹ ਜਿਹੜਾ ਲੰਗੀਆਣਾ ਪਿੰਡ ਹੈਗੇ, ਦੋ ਘਰ ਡਿੱਗੇ ਇੱਥੇ, ਛੱਤਾਂ ਡਿੱਗੀਆਂ, ਉਹਨਾਂ ਦੀ ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ। ਗੰਜੀ ਗੁਲਾਬ ਸਿੰਘ ਵਾਲਾ ਪਿੰਡ ਹੈਗਾ, ਸਮਾਧ ਭਾਈ ਹੈਗਾ, ਚੰਨੂ ਵਾਲਾ ਹੈਗਾ, ਸਮਾਲਸਰ ਹੈਗਾ, ਵੈਰੋਕੇ ਹੈ, ਜਿਹਦੇ ਵਿੱਚ ਸਰਕਾਰ ਦੇ ਇੱਕ ਵੀ ਨੁਮਾਇੰਦੇ ਨੇ, ਅਧਿਕਾਰੀ ਨੇ ਜਾ ਕੇ ਆ ਮਜ਼ਦੂਰਾਂ ਦੀ ਬਾਂਹ ਨਹੀਂ ਫੜੀ, ਗੱਲ ਨਹੀਂ ਸੁਣੀ। ਪੰਜਾਬ ਸਰਕਾਰ ਨੇ ਪਹਿਲਾਂ ਤਾਂ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਸੁਣੀ ਹੈਗੀ ਕਿ ਜਿਹੜੇ ਲੋਕਾਂ ਦੇ ਘਰ ਨੁਕਸਾਨੇ ਗਏ ਹੈਗੇ ਆ, ਜੋ ਉਹਨਾਂ ਦਾ ਯੋਗ ਮੁਆਵਜ਼ਾ ਬਣਦਾ ਹੈਗਾ ਉਹ ਦਿੱਤਾ ਜਾਵੇ। ਨਹੀਂ ਤਾਂ ਗੱਲ ਇਹ ਹੈਗੀ ਆ ਕਿ ਜਿਵੇਂ ਮਜ਼ਦੂਰ ਪਹਿਲਾਂ ਹਾਸ਼ੀਏ ਤੇ ਧੱਕੇ ਹੋਏ ਆ, ਅੱਜ ਵੀ ਮਜ਼ਦੂਰਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਹੈਗਾ। ਤੇ ਬਹੁਤ ਸਾਰੇ ਮਜ਼ਦੂਰਾਂ ਦੇ ਘਰ ਆ ਜਿਹੜੇ ਅਸੀਂ ਉਂਗਲਾਂ ਦੇ ਪੋਟਿਆਂ ਤੇ ਗਿਣਾ ਸਕਦੇ ਹਾਂ ਕਿ ਜਿਹੜੇ ਨੁਕਸਾਨੇ ਗਏ ਹੈਗੇ ਆ। ਇਹ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਇੱਕ ਲੱਖ ਵੀਹ ਹਜ਼ਾਰ ਰੁਪਈਆ ਅਸੀਂ ਕਮਰੇ ਦਾ ਡਿੱਗੇ ਦਾ ਦੇਵਾਂਗੇ, ਦੂਸਰਾ ਅਸੀਂ ਜੋ ਕਿਸੇ ਦਾ ਜਿੰਨਾ ਬਣਦਾ ਹੈਗਾ, ਮੁਰਗੀ ਦੇ ਆਂਡੇ ਤੱਕ ਦੀ ਗੱਲ ਵੀ ਕੀਤੀ ਸੀ ਉਹਨਾਂ ਨੇ। ਤਾਂ ਜੇਕਰ ਸਰਕਾਰ ਇਸ ਪਾਸੇ ਲੋਕਾਂ ਦਾ ਜਿਵੇਂ ਆਪਾਂ ਕਹਿ ਦਈਏ ਮੁਆਵਜ਼ਾ, ਯੋਗ ਮੁਆਵਜ਼ਾ ਨਹੀਂ ਦਿੰਦੀ ਗੀ, ਉਹਨਾਂ ਦੇ ਘਰਾਂ ਦੀ ਜਿਹੜੀ ਨੁਕਸਾਨ ਹੋਇਆ ਉਹ ਉਹਨਾਂ ਨੂੰ ਨਹੀਂ ਬਣਾ ਕੇ ਦਿੰਦੀ, ਗ੍ਰਾਂਟ ਨਹੀਂ ਜਾਰੀ ਕਰਦੀ ਹੈਗੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਦਾ ਵੱਡਾ ਅੰਦੋਲਨ ਹੋਊਗਾ। ਮਜ਼ਦੂਰ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰਿਸ਼ਾਂ ਵਿੱਚ ਡਿੱਗੇ ਘਰਾਂ ਦਾ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹਲਕਾ ਬਾਘਾ ਪੁਰਾਣਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਐਸਡੀਐਮ ਬਾਘਾ ਪੁਰਾਣਾ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਦੇ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ। ਮੰਗ ਪੱਤਰ ਇਸ ਕਰਕੇ ਕਿਉਂਕਿ ਆਪਾਂ ਤਸ- ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦਿਖਾ ਰਹੇ ਹਾਂ, ਉਹਦੇ ਵਿੱਚ ਇਹ ਆ ਕਿ ਵੱਡੀ ਸਮੱਸਿਆ ਇਹ ਆਈ ਵੀ ਆ ਕਿ ਜਿਹੜੇ ਘਰ ਆ ਜਿਹੜੇ ਕਿ ਨੁਕਸਾਨੇ ਗਏ ਸੀ, ਬਾਰਿਸ਼ ਪਈ ਆ, ਲੋੜ ਤੋਂ ਵੱਧ ਕੇ ਬਾਰਿਸ਼ ਪਈ ਆ, ਜਿਵੇਂ ਹੜ੍ਹਾਂ ਦਾ ਮਾਹੌਲ ਵੀ ਬਣਿਆ, ਪਰ ਜਿੱਥੇ ਹੜ੍ਹ ਨਹੀਂ ਆਏਗੇ ਉੱਥੇ ਮਜ਼ਦੂਰਾਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ। ਕਈ ਘਰਾਂ ਦੇ ਵਿੱਚ ਜਿਹੜੀਆਂ ਤਰੇੜਾਂ ਆਈਆਂ, ਘਰ ਜਿਹੜੇ ਡਿੱਗੇ ਆ, ਘਰ ਪਾਟੇ ਆ ਮੀਂਹ ਦੇ ਨਾਲ, ਕਾਫੀ ਸਮੱਸਿਆ ਆਈਆਂ। ਸਾਡੇ ਨਾਲ ਮੰਗਾ ਸਿੰਘ ਆ, ਮ- ਮਜ਼ਦੂਰ ਯੂਨੀਅਨ ਦੇ ਆਗੂ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਅ, ਸਮੱਸਿਆ ਲੈ ਕੇ ਜਿਹੜੀ ਅੱਜ ਐਸਡੀਐਮ ਦਫ਼ਤਰ ਪਹੁੰਚੇ?
ਪਹਿਲੀ ਗੱਲ ਤਾਂ ਜਗਤਾਰ ਵੀਰ ਸ਼ੁਕਰੀਆ ਤੁਹਾਡਾ, ਧੰਨਵਾਦ ਹੈ। ਇਹ ਇਹ ਬਾਈ ਜੀ ਇਹ ਹੈਗਾ ਕਿ ਪਿਛਲੇ ਦਿਨੀ ਜਿਹੜੇ ਅ, ਬਰਸਾਤਾਂ ਕਾਰਨ ਜਿਹੜੇ ਘਰ ਨੁਕਸਾਨੇ ਗਏ ਹੈਗੇ ਆ, ਪੰਜਾਬ ਸਰਕਾਰ ਨੇ ਪਹਿਲਾਂ ਤਾਂ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਸੁਣੀ ਹੈਗੀ। ਹੁਣ ਜਦੋਂ ਮਜ਼ਦੂਰਾਂ ਨੇ ਆ ਪਿਛਲੇ ਸਮੇਂ ਦੌਰਾਨ ਆ ਜਿਹੜੀ ਬਾਰਾਂ ਤਰੀਕ ਲੰਘ ਕੇ ਗਈ ਆ ਜਾਂ ਗਿਆਰਾਂ ਲੰਘ ਕੇ, ਗਿਆਰਾਂ ਬਾਰਾਂ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਘੇਰੇ ਆ, ਉਹਦੇ ਅ, ਉਹਦੇ ਵਿੱਚੋਂ ਹੀ ਜਿਹੜੀ ਪੰਜਾਬ ਸਰਕਾਰ ਨੇ ਮਜ਼ਦੂਰਾਂ ਪ੍ਰਤੀ ਆ ਜਿਹੜਾ ਉਹ ਆਪਦਾ ਮੂੰਹ ਖੋਲ੍ਹਿਆ। ਅਸੀਂ ਕਹਿੰਦੇ ਆ ਦੇਰ ਆਏ ਦਰੁਸਤ ਆਏ, ਪਰ ਉਹਦੇ 'ਚ ਇੰਨੀ ਕੁ ਗੱਲ ਹੈਗੀ ਆ ਕਿ ਬਹੁਤ ਸਾਰੇ ਮਜ਼ਦੂਰਾਂ ਦੇ ਘਰ ਆ ਜਿਹੜੇ ਅਸੀਂ ਉਂਗਲਾਂ ਦੇ ਪੋਟਿਆਂ ਤੇ ਗਿਣਾ ਸਕਦੇ ਹਾਂ ਕਿ ਜਿਹੜੇ ਨੁਕਸਾਨੇ ਗਏ ਹੈਗੇ ਆ, ਪਰ ਅਜੇ ਤੱਕ ਨਾ ਤਾਂ ਪੀ ਡਬਲਯੂ ਡੀ ਆ ਜਿਹੜਾ ਵਿਭਾਗ ਹੈ ਉਹ ਮਜ਼ਦੂਰਾਂ ਵਾਸਤੇ ਜਿਵੇਂ ਆਪਾਂ ਕਹਿ ਦਈਏ ਕੋਈ ਕੋਈ ਮਾੜੀ ਮੋਟੀ ਕੋਈ ਉਹਨਾਂ ਨੇ ਕੀਤੀ ਹੋਵੇ ਪੁੱਛਗਿੱਛ, ਨਾ ਹੀ ਸਰਕਾਰ ਆ ਕਿਸੇ ਪਾਸੇ ਦਿਖਦੀ ਰਾ- ਨਜ਼ਰ ਆ ਰਹੀ ਹੈਗੀ ਆ। ਇਹ ਸਾਡੇ ਲੰਡੇ, ਵੈਰੋਕੇ, ਸਮਾਲਸਰ ਔਰ ਗੰਜੀ ਗੁਲਾਬ ਸਿੰਘ ਵਾਲਾ, ਹੋਰ ਕਈਆਂ ਪਿੰਡਾਂ ਦੇ ਵਿੱਚ ਆ ਜਿਹੜੇ ਘਰ ਨੁਕਸਾਨੇ ਗਏ, ਡਿੱਗੇ ਆ, ਪਰ ਸਰਕਾਰ ਨੇ ਅਜੇ ਤੱਕ ਉਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਹਾਂ ਦਾ ਨਾਅਰਾ ਵੀ ਨਹੀਂ ਮਾਰਿਆਗਾ। ਔਰ ਅੱਜ ਅਸੀਂ ਐਸਡੀਐਮ ਦੇ ਰਾਹੀਂ, ਕਿਉਂਕਿ ਕੱਲ੍ਹ ਅਸੀਂ ਪੀ ਡੀ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਸੀਗੇ ਜੀ ਲਿਸਟਾਂ ਚਲੀਆਂ ਗਈਆਂ, ਆਈਆਂ ਗਈਆਂ, ਜਾਂ ਅਸੀਂ ਕੁਝ ਕਰ ਨਹੀਂ ਸਕਦੇ। ਤਾਂ ਅਸੀਂ ਐਸਡੀਐਮ ਸਾਹਿਬ ਨੂੰ ਡੀਸੀ ਦੇ ਨਾਮ ਮੰਗ ਪੱਤਰ ਦੇ ਰਹੇ ਹੈਗੇ ਆ ਕਿ ਜਿਹੜੇ ਲੋਕਾਂ ਦੇ ਘਰ ਨੁਕਸਾਨੇ ਗਏ ਹੈਗੇ ਆ, ਜੋ ਉਹਨਾਂ ਦਾ ਯੋਗ ਮੁਆਵਜ਼ਾ ਬਣਦਾ ਹੈਗਾ ਉਹ ਦਿੱਤਾ ਜਾਵੇ। ਨਹੀਂ ਤਾਂ ਗੱਲ ਇਹ ਹੈਗੀ ਆ ਕਿ ਜਿਵੇਂ ਮਜ਼ਦੂਰ ਪਹਿਲਾਂ ਹਾਸ਼ੀਏ ਤੇ ਧੱਕੇ ਹੋਏ ਆ, ਅੱਜ ਵੀ ਮਜ਼ਦੂਰਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਹੈਗਾ। ਜਿਹਦੇ ਵਜੋਂ ਜਿਹਦੇ ਜੋ ਜੋ ਕੁਛ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਹੋਇਆ ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ। ਆਹ ਜਿਹੜਾ ਲੰਗੀਆਣਾ ਪਿੰਡ ਹੈਗੇ, ਦੋ ਘਰ ਡਿੱਗੇ ਇੱਥੇ, ਛੱਤਾਂ ਡਿੱਗੀਆਂ, ਉਹਨਾਂ ਦੀ ਅਜੇ ਤੱਕ ਕਿਸੇ ਨੇ ਸਾਰ ਨਹੀਂ ਲਈ। ਗੰਜੀ ਗੁਲਾਬ ਸਿੰਘ ਵਾਲਾ ਪਿੰਡ ਹੈਗਾ, ਸਮਾਧ ਭਾਈ ਹੈਗਾ, ਚੰਨੂ ਵਾਲਾ ਹੈਗਾ, ਸਮਾਲਸਰ ਹੈਗਾ, ਬੈਰੋਕੇ ਹੈ, ਜਿਹਦੇ ਵਿੱਚ ਸਰਕਾਰ ਦੇ ਇੱਕ ਵੀ ਨੁਮਾਇੰਦੇ ਨੇ, ਅਧਿਕਾਰੀ ਨੇ ਜਾ ਕੇ ਆ ਮਜ਼ਦੂਰਾਂ ਦੀ ਬਾਂਹ ਨਹੀਂ ਫੜੀ, ਗੱਲ ਨਹੀਂ ਸੁਣੀ। ਭਾਵੇਂ ਪੰਜਾਬ ਸਰਕਾਰ ਨੇ ਕਹਿ ਤਾ ਕਿ ਅਸੀਂ ਮਜ਼ਦੂਰਾਂ ਨੂੰ ਆ ਜਿਹੜਾ ਉਹ ਯੋਗ ਮੁਆਵਜ਼ਾ ਦੇਵਾਂਗੇ, ਕਮਰੇ ਵਾਸਤੇ ਗ੍ਰਾਂਟ ਦੇਵਾਂਗੇ, ਪਰ ਅਜੇ ਤੱਕ ਜਿਹਨੂੰ ਆਪਾਂ ਕਹਿ ਦਈਏ ਕਿ ਸਿਰਫ ਤੇ ਸਿਰਫ ਭਾਸ਼ਣਾਂ ਤੱਕ, ਸਿਰਫ ਅਖਬਾਰਾਂ ਦੀਆਂ ਸੁਰਖੀਆਂ ਤੱਕ ਇਹ ਗੱਲਾਂ ਰਹਿ ਗਈਆਂ। ਸਾਡੇ ਮਜ਼ਦੂਰ ਭੈਣ ਭਰਾ, ਕਿਉਂਕਿ ਹੁਣ ਧੁੱਪਾਂ ਲੱਗਣੀਆਂ ਸ਼ੁਰੂ ਹੋਈਆਂ, ਬਹੁਤ ਸਾਰੇ ਘਰਾਂ ਨੂੰ ਹੁਣ ਤਰੇੜਾਂ ਆਉਣੀਆਂ ਸ਼ੁਰੂ ਹੋਈਆਂ, ਬਹੁਤ ਸਾਰੀਆਂ ਛੱਤਾਂ ਹੁਣ ਡਿੱਗੀਆਂ ਹੈਗੀਆਂ, ਜਿਹਦੀਆਂ ਅਸੀਂ ਪੂਰੀ ਲਿਸਟ ਆ ਜਿਹੜੀ ਉਹ ਐਸਡੀਐਮ ਸਾਹਿਬ ਨੂੰ ਦੇ ਰਹੇ ਹਾਂ ਕਿ ਆਪਦੀ ਇਨਕੁਆਰੀ ਕਰਕੇ, ਜੋ ਇਨਕੁਆਰੀ ਕਰਕੇ ਜੋ ਕਿਸੇ ਨੂੰ ਬਣਦਾ ਮੁਆਵਜ਼ਾ ਹੈਗਾ ਉਹ ਦਿੱਤਾ ਜਾਵੇ। ਮਜ਼ਦੂਰਾਂ ਦੀ ਬਹੁਤ ਹੀ ਮਾੜੀ ਹਾਲਤ ਹੈ। ਇਸ ਕਰਕੇ ਹੀ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਪਿਛਲੇ ਸਮੇਂ ਦੌਰਾਨ ਅਸੀਂ ਰੋਸ ਪ੍ਰਦਰਸ਼ਨ ਵੀ ਕੀਤੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਨੀਲਾ ਹਰਾ ਪੈਨ ਆ ਜਿਹੜਾ ਉਹ ਕਿਸਾਨਾਂ ਮਜ਼ਦੂਰਾਂ ਦੀ ਵਧੀਆ ਜ਼ਿੰਦਗੀ ਵਾਸਤੇ ਚੱਲੂਗਾ, ਸਾਡੀ ਸਰਕਾਰ ਆ ਜਿਹੜੀ ਸੱਥਾਂ 'ਚੋਂ ਚੱਲੂਗੀ, ਸਾਡੀ ਸਰਕਾਰ ਆ ਜਿਹੜੀ ਉਹ ਇਨਕਲਾਬ ਲੈ ਆਊਗੀ, ਪਰ ਅੱਜ ਤੁਸੀਂ ਦੇਖ ਲਓ ਕਿ ਸੈਂਕੜੇ ਮਜ਼ਦੂਰ ਹਜੇ ਆਉਂਦੇ ਹੈਗੇ ਪਿੱਛੇ, ਤਾਂ ਕਿਸੇ ਵੀ ਮਜ਼ਦੂਰ ਦੀ ਅਜੇ ਤੱਕ ਸਰਕਾਰ ਨੇ ਬਾਂਹ ਨਹੀਂ ਫੜੀ ਹੈਗੀ।
ਇੱਕ ਸਰਕਾਰ ਕਹਿ ਰਹੀ ਹੈ ਵੀ ਦਸ ਪੈਂਹਠ ਸੌ ਰੁਪਈਆ, ਦਸ ਹਜ਼ਾਰ ਰੁਪਈਆ ਪਟਵਾਰੀਆਂ ਦੇ ਰਾਹੀਂ ਜਿਹੜੀ ਪਿੰਡ ਦੇ ਵਿੱਚ ਗਰਦੌਰੀ ਗਰਦਾਵਰੀ ਕਰਾ ਰਹੇ ਆ, ਉਹ ਕੋਈ ਉਹਨਾਂ ਦੇ ਵਿੱਚੋਂ ਕਿਸੇ ਦੀ ਹੋਈ ਹੈ ਹੁਣ ਤੱਕ?
ਨਹੀਂ ਜੀ, ਨਹੀਂ ਕਿਸੇ ਦਾ। ਅਜੇ ਤੱਕ ਕੋਈ ਪਟਵਾਰੀ ਵੀ ਹੈ ਜਿਹੜਾ, ਜਿੰਨੇ ਵੀ ਪੰਜਾਬ ਦੇ ਵਿੱਚ ਪਟਵਾਰੀ ਆ, ਹੜ੍ਹਾਂ ਵਾਲੇ ਪਾਸੇ ਭਾਵੇਂ ਚਲੋ ਚਲੇ ਗਏ ਹੁਣ ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ, ਜਿਹੜੇ ਬਾਰਿਸ਼ਾਂ ਘਰ ਨੁਕਸਾਨੇ ਗਏ ਆ, ਅਜੇ ਤੱਕ ਇੱਕ ਵੀ ਪਟਵਾਰੀ ਆ ਜਿਹੜਾ ਇਸ ਦੀ ਜਾਂਚ ਪੜਤਾਲ ਕਰਨ ਵੀ ਨਹੀਂ ਗਿਆ, ਪੁੱਛਣ ਵੀ ਨਹੀਂ ਗਿਆ ਮਜ਼ਦੂਰਾਂ ਨੂੰ ਸਰਕਾਰ ਵੱਲੋਂ ਵੀ ਭਾਈ ਤੁਸੀਂ ਹੈਗੇ ਆ ਕਿ ਮਰ ਗਏ ਆ। ਤਾਂ ਮਜ਼ਦੂਰਾਂ ਨੇ ਆਪ ਹੀ ਤਹਾਈਆ ਕੀਤਾ, ਬੀਬੀਆਂ ਆਪ ਇਕੱਠੀਆਂ ਹੋਈਆਂ, ਮਜ਼ਦੂਰ ਆਪ ਇਕੱਠੇ ਹੋਏ ਔਰ ਅਸੀਂ ਲਿਸਟਾਂ ਬਣਾ ਕੇ ਐਸਡੀਐਮ ਸਾਹਿਬ ਨੂੰ ਸੌਂਪਣਾ ਹੈਗੇ ਆ ਕਿ ਇਹਦੀ ਇਨਕੁਆਰੀ ਉੱਚ ਪੱਧਰੀ ਭਾਵੇਂ ਜਾਂਚ ਕਰੋ, ਤੁਸੀਂ ਆਪ ਜਾਓ, ਉਹਦਾ ਜਿਹੜਾ ਯੋਗ ਮੁਆਵਜ਼ਾ ਉਹ ਮਜ਼ਦੂਰਾਂ ਨੂੰ ਦਿਓ ਜੀ। ਪੱਤਰ ਇਹ ਸੌਂਪ ਰਹੇ ਹੈਗੇ ਆ ਕਿ ਸਾਡੀ ਡੀਸੀ ਸਾਹਿਬ ਤੱਕ ਗੱਲ ਪਹੁੰਚਾਈ ਜਾਵੇ ਤਾਂ ਕਿ ਜਿਹੜੇ ਲੋਕਾਂ ਦੀਆਂ ਘਰਾਂ ਦੀਆਂ ਕੰਧਾਂ ਪਾਟੀਆਂ, ਕੋਠੇ ਡਿੱਗੇ, ਛੱਤਾਂ ਡਿੱਗੀਆਂ, ਇਹਦੇ ਵੱਲ ਦਾ ਜਿਹੜਾ ਸਰਕਾਰ ਧਿਆਨ ਦੇਵੇ, ਅਧਿਕਾਰੀ ਧਿਆਨ ਦੇਣ। ਇਹਦੇ ਨਾਲ ਨਾਲ ਪਟਵਾਰੀਆਂ ਨੂੰ ਹਦਾਇਤ ਦਿੱਤੀ ਜਾਵੇ ਵੀ ਕਮ ਸੇ ਕਮ ਬੰਦਾ ਦੇਖਦਾ ਆਵੇ ਵੀ ਕਿੰਨਾ ਕੁ ਨੁਕਸਾਨ ਹੋਇਆ, ਜਿਉਂਦੇ ਆ ਕਿ ਮਰੇ ਆ ਮਜ਼ਦੂਰ ਵਿਚਾਰੇ। ਤਾਂ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਕਿ ਸਾਡੀ ਇੱਕ ਤਾਂ ਜਿਹੜੀ ਜਾਇਜ਼ ਮੰਗ ਹੈ ਇਹ ਕਿ ਜਿਹੜੇ ਉੱਚ ਅਧਿਕਾਰੀ ਹੈ ਡੀਸੀ ਸਾਹਿਬ ਨੇ, ਤਾਂ ਉਹਨਾਂ ਤੱਕ ਪਹੁੰਚਾਈ ਜਾਵੇ। ਚਾਹੇ ਮੁੱਖ ਮੰਤਰੀ ਸਾਹਿਬ ਨੇ ਕਹਿ ਤਾ ਕਿ ਇੱਕ ਲੱਖ ਵੀਹ ਹਜ਼ਾਰ ਰੁਪਈਆ ਅਸੀਂ ਕਮਰੇ ਦਾ ਡਿੱਗੇ ਦਾ ਦੇਵਾਂਗੇ, ਦੂਸਰਾ ਅਸੀਂ ਜੋ ਕਿਸੇ ਦਾ ਜਿੰਨਾ ਬਣਦਾ ਹੈਗਾ, ਮੁਰਗੀ ਦੇ ਆਂਡੇ ਤੱਕ ਦੀ ਗੱਲ ਵੀ ਕੀਤੀ ਸੀ ਉਹਨਾਂ ਨੇ ਤਾਂ। ਪਰ ਇਹਦੇ 'ਚ ਸਾਡੀ ਬੇਨਤੀ ਹੈਗੀ ਹੈ ਕਿ ਸਾਡੇ ਘਰਾਂ ਦਾ ਮੁਆਇਨਾ ਕੀਤਾ ਜਾਵੇ, ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਯੋਗ ਮੁਆਵਜ਼ਾ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਵੇ। ਇਹ ਸਾਡੀ ਬੇਨਤੀ ਹੈ, ਅਸੀਂ ਆਹ ਲਿਸਟ ਤੁਹਾਨੂੰ ਲਾ ਕੇ ਦੇ ਰਹੇ ਹਾਂ।
ਤਹਿਸੀਲਦਾਰ ਬਾਘਾ ਪੁਰਾਣਾ ਇਸ ਟਾਈਮ ਜਿਹੜੇ ਮੰਗ ਪੱਤਰ ਆ ਉਹ ਮਜ਼ਦੂਰ ਆਗੂਆਂ ਤੋਂ ਲੈ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਮੰਗਾ ਸਿੰਘ ਵੈਰੋਕਾ ਦੇ ਵੱਲੋਂ ਜਿਹੜਾ ਮੰਗ ਪੱਤਰ ਉਹ ਦਿੱਤਾ ਜਾ ਰਿਹਾ। ਤਹਿਸੀਲਦਾਰ ਸਾਹਿਬ ਜਿਹੜੇ ਮੰਗ ਪੱਤਰ ਲੈ ਰਹੇ ਨੇ ਇਸ ਟਾਈਮ ਬਾਘਾ ਪੁਰਾਣਾ ਦੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਸਰ, ਮਜ਼ਦੂਰ ਯੂਨੀਅਨ ਦੇ ਵੱਲੋਂ ਤੁਹਾਨੂੰ ਅੱਜ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰ?
ਇਹਨਾਂ ਦਾ ਜਿਹੜਾ ਮੰਗ ਪੱਤਰ ਡੀ ਸਾਹਿਬ ਨੂੰ ਲਿਖਿਆ ਹੋਇਆ ਅਤੇ ਅਸੀਂ ਡੀ ਸਾਹਿਬ ਨੂੰ ਇਹ ਮੰਗ ਪੱਤਰ ਇਹਨਾਂ ਦਾ ਭੇਜ ਦਿੰਦੇ ਹਾਂ।
ਜੀ,
ਜੋ ਅਗਲੇ ਹੁਕਮ ਆਉਣਗੇ ਉਸ ਮੁਤਾਬਕ ਅਮਲ ਵਿੱਚ ਲਿਆਂਦਾ ਜਾਊਗਾ।
ਧੰਨਵਾਦ ਸਰ। ਮੰਗਾ ਸਿੰਘ ਵੈਰੋਕੇ, ਜਿਹੜਾ ਅੱਜ ਤੁਸੀਂ ਗੱਲਬਾਤ ਵੀ ਹੋਈ ਆ, ਮੰਗ ਪੱਤਰ ਦਿੱਤਾ ਗਿਆ, ਤਹਿਸੀਲਦਾਰ ਸਾਹਿਬ ਲੈ ਕੇ ਗਏ ਆ, ਜੇ ਫਿਰ ਵੀ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਤਾਂ ਅਗਲਾ ਐਕਸ਼ਨ ਤੁਹਾਡਾ ਕੀ ਹੋਊ?
ਦੇਖੋ, ਉਹਦੇ ਜੀ ਪਹਿਲੀ ਗੱਲ ਤਾਂ ਅਸੀਂ ਆਸ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਉਹ ਸਾਡੇ ਮਜ਼ਦੂਰਾਂ ਦੀ ਬਾਂਹ ਫੜਨ, ਪਰ ਉਹਦੇ 'ਚ ਇਹ ਹੈਗਾ ਕਿ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਵੀ ਲਗਾਤਾਰ ਆ ਜਿਹੜਾ ਮਜ਼ਦੂਰਾਂ ਦੀਆਂ ਮੰਗਾਂ ਨੂੰ, ਜਿਵੇਂ ਖਾਸ ਕਰਕੇ ਜਿਹੜੀਆਂ ਬਾਰਿਸ਼ਾਂ ਕਾਰਨ ਨੁਕਸਾਨ ਹੋਏ ਆ, ਗਿਆਰਾਂ ਬਾਰਾਂ ਨੂੰ ਜਿਹੜਾ ਇਹ ਡੀ ਸੀ ਨੂੰ ਮੰਗ ਪੱਤਰ ਵੀ ਦਿੱਤੇ ਗਏ ਹੈਗੇ ਆ, ਧਰਨੇ ਵੀ ਲਾਏ ਗਏ ਹੈਗੇ ਆ, ਪਰ ਉਹਦੇ ਵਿੱਚ ਪੰਜਾਬ ਸਰਕਾਰ ਦਾ ਕਿਤੇ ਜਾ ਕੇ ਮੂੰਹ ਖੁੱਲ੍ਹਿਆ ਵੀ ਹਾਂ ਵੀ ਭਾਈ ਇਸ ਗ੍ਰਹਿ ਦੇ ਉੱਤੇ, ਇਸ ਧਰਤੀ ਦੇ ਉੱਤੇ ਮਜ਼ਦੂਰ ਵੀ ਰਹਿੰਦੇ ਆ। ਮਜ਼ਦੂਰਾਂ ਦਾ ਪਹਿਲੀ ਵਾਰ ਭਗਵੰਤ ਮਾਨ ਨੇ ਨਾਂ ਲਿਆ, ਚਾਹੇ ਉਹਨਾਂ ਨੇ ਕਹਿ ਤਾ ਕਿ ਇੱਕ ਲੱਖ ਵੀਹ ਹਜ਼ਾਰ ਰੁਪਈਆ ਅਸੀਂ ਘਰ ਡਿੱਗਣ ਵਾਲੇ ਨੂੰ ਦੇਵਾਂਗੇ। ਦੂਜਾ ਜਿੰਨਾ ਕਿਸੇ ਦਾ ਨੁਕਸਾਨ ਹੋਇਆ, ਜਿਵੇਂ ਤੁਸੀਂ ਸੁਣਿਆ ਹੋਇਆ ਵੀ ਮੁਰਗੇ ਦੇ ਆਂਡੀ ਮੁਰਗੀ ਦੇ ਆਂਡੇ ਦਾ ਮੁਆਵਜ਼ਾ ਵੀ ਦੇਵਾਂਗੇ, ਪਰ ਅਜੇ ਤੱਕ ਭਗਵੰਤ ਮਾਨ ਸਰਕਾਰ ਦੀ ਜਿਹੜੀ ਜਿਹੜੀ ਇਹ ਕੀ ਕਹੀ ਹੋਈ ਗੱਲ ਕਿਤੇ ਵੀ ਲਾਗੂ ਨਜ਼ਰ ਨਹੀਂ ਆ ਰਹੀ ਹੈਗੀ। ਭਾਵੇਂ ਪੀ ਡਬਲਯੂ ਦੇ ਅਧਿਕਾਰੀਆਂ ਨੂੰ ਸਰਕਾਰ ਨੇ ਕਿਹਾ ਹੈਗਾ, ਉਹ ਵੀ ਜਿਹੜੀ ਉਸ ਢੰਗ ਨਾਲ ਜਿਹੜੀ ਜਾਂਚ ਪੜਤਾਲ ਘਰਾਂ ਦੀ ਕਰਕੇ ਜਿਹੜਾ ਯੋਗ ਮੁਆਵਜ਼ਾ ਲੋਕਾਂ ਨੂੰ ਮਿਲਣਾ ਚਾਹੀਦਾ ਹੈਗਾ, ਉਹ ਵੀ ਜੂੰ ਵਾਲੀ ਤੋਰ ਤੁਰ ਰਹੇ ਹੈਗੇ ਆ। ਜੇਕਰ ਸਰਕਾਰ ਇਸ ਪਾਸੇ ਲੋਕਾਂ ਦਾ ਜਿਵੇਂ ਆਪਾਂ ਕਹਿ ਦਈਏ ਮੁਆਵਜ਼ਾ, ਯੋਗ ਮੁਆਵਜ਼ਾ ਨਹੀਂ ਦਿੰਦੀ ਗੀ, ਉਹਨਾਂ ਦੇ ਘਰਾਂ ਦੀ ਜਿਹੜੀ ਨੁਕਸਾਨ ਹੋਇਆ ਉਹ ਉਹਨਾਂ ਨੂੰ ਨਹੀਂ ਬਣਾ ਕੇ ਦਿੰਦੀ, ਗ੍ਰਾਂਟ ਨਹੀਂ ਜਾਰੀ ਕਰਦੀ ਹੈਗੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਦਾ ਵੱਡਾ ਅੰਦੋਲਨ ਹੋਊਗਾ ਇਸੇ ਮੰਗਾਂ ਤੇ, ਕਿਉਂਕਿ ਮਜ਼ਦੂਰ ਆ ਜਿਹੜੇ ਨਾ ਤਾਂ ਨਰੇਗਾ ਦਾ ਕੰਮ ਚੱਲਦਾ, ਨਾ ਕੋਈ ਦਿਹਾੜੀ ਉਸ ਢੰਗ ਦੀ ਲੱਗਦੀ ਹੈਗੀ ਆ। ਤਾਂ ਮਜ਼ਦੂਰਾਂ ਨੂੰ ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਨੇ ਵੀ ਸਾਰੇ ਵਰਗੀ, ਜਿਵੇਂ ਆਪਾਂ ਕਹਿ ਦਈਏ ਕਿ ਸਾਰੇ ਵਰਗਾਂ ਨੂੰ ਤਾਂ ਸਰਕਾਰ ਭਾਵੇਂ ਕਹਿ ਦਿੰਦੀ ਹੈ ਕਿ ਆ ਇਹਨਾਂ ਨੂੰ ਆਹ ਦਿੱਤਾ, ਇਹਨਾਂ ਨੂੰ ਆਹ ਦਿੱਤਾ ਹੈਗਾ, ਅਸੀਂ ਕਿਸੇ ਦੇ ਵਿਰੋਧੀ ਨਹੀਂ ਹੈਗੇ, ਪਰ ਮਜ਼ਦੂਰਾਂ ਵਾਸਤੇ ਤਾਂ ਖਾਸ ਕਰਕੇ ਪੰਜਾਬ ਸਰਕਾਰ ਦਾ ਐਵੇਂ ਹੈਗਾ ਕਿ ਜਿਵੇਂ ਸਰਕਾਰ ਨਾਲ ਮੈਂ ਪਹਿਲਾਂ ਵੀ ਅਸੀਂ ਕਿਹਾ ਸੀ ਸਰਕਾਰ ਬਾਰੇ ਵੀ ਉਹ ਕੰਮੀਆਂ ਦੇ ਵਿਹੜਿਆਂ ਦੀ ਗੱਲ ਕਰਦੀ ਰਹੀ ਹੈਗੀ ਆ, ਪਰ ਮਜ਼ਦੂਰਾਂ ਨੂੰ ਕਿਤੇ ਵੀ ਜਿਵੇਂ ਆਪਾਂ ਕਹਿ ਦਈਏ ਅੱਜ ਤੱਕ ਮਜ਼ਦੂਰਾਂ ਦੇ ਸਾਂਝੇ ਮੋਰਚੇ ਨੂੰ ਮੀਟਿੰਗ ਤੱਕ ਪੰਜਾਬ ਸਰਕਾਰ ਨੇ ਨਹੀਂ ਦਿੱਤੀ, ਜਿਹਦੇ ਰੋਸ ਵਜੋਂ ਸਰਕਾਰ ਦੇ ਖਿਲਾਫ ਆ ਜਿਹੜਾ ਸਾਂਝਾ ਮਜ਼ਦੂਰ ਮੋਰਚੇ ਵੱਲੋਂ ਪ੍ਰਦਰਸ਼ਨ ਹੁੰਦੇ ਰਹੇ ਹੈਗੇ ਆ। ਅੱਜ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਇਕਾਈ ਬਾਘਾ ਪੁਰਾਣਾ ਵੱਲੋਂ ਜਿਹੜੇ ਘਰ ਨੁਕਸਾਨੇ ਗਏ ਹੈਗੇ ਆ ਉਹਨਾਂ ਦਾ ਮੰਗ ਪੱਤਰ ਤਹਿਸੀਲਦਾਰ ਸਾਹਿਬ ਨੂੰ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਜੇਕਰ ਸਾਡੀ ਮੰਗ ਹੈ, ਜਾਇਜ਼ ਮੰਗ ਹੈ, ਕਿਉਂਕਿ ਅਸੀਂ ਕਿਹਾ ਕਿ ਪਟਵਾਰੀਆਂ ਨੂੰ ਭੇਜੋ ਜੀ ਤੁਸੀਂ, ਜਿੰਨਾ ਕਿ ਇਹਦਾ ਨੁਕਸਾਨ ਹੋਇਆ ਉਨੀ ਉਹਦੀ ਭਰਪਾਈ ਕਰਾਓ।
ਤੁਸੀਂ ਸਰਕਾਰ ਤੋਂ ਮੰਗ ਕਰ ਰਹੇ ਹੋ, ਪਰ ਸਰਕਾਰ ਲੋਕਾਂ ਤੋਂ ਪੈਸੇ ਮੰਗ ਰਹੀ ਆ। ਚੜ੍ਹਦੀ ਕਲਾ ਕਮਿਸ਼ਨ ਚਲਾ ਰਿਹਾ ਭਗਵੰਤ ਮਾਨ, ਤੁਹਾਨੂੰ ਤੁਸੀਂ ਮੰਗ ਸਰਕਾਰ ਤੋਂ ਕਰ ਰਹੇ ਹੋ?
ਦੇਖੋ, ਉਹਦੇ 'ਚ ਇਹ ਹੈਗਾ ਕਿ ਉਹ ਸਾਨੂੰ ਵੀ ਪਤਾ ਹੈਗਾ ਕਿ ਸਰਕਾਰ ਮੰਗ ਰਹੀ ਹੈਗੀ ਆ, ਪਰ ਉਹਦੇ 'ਚ ਤੁਸੀਂ ਦੇਖੋ ਕਿ ਸਰਕਾਰ ਦਾ ਇੱਕ ਪੈਸਾ ਲੱਗਿਆ ਹੁਣ ਤੱਕ ਹੜ੍ਹ ਪੀੜਤਾਂ ਦੇ ਵਾਸਤੇ? ਕਿਉਂਕਿ ਲੋਕਾਂ ਨੇ ਆਪਦੇ ਭੈਣ ਭਰਾਵਾਂ ਨੇ ਲੋਕਾਂ ਨੇ ਆਪਦੇ ਭੈਣ ਭਰਾਵਾਂ ਦੀ ਬਾਂਹ ਫੜੀ ਆ। ਸਰਕਾਰ ਉਹਦੇ 'ਚੋਂ ਗਾਇਬ ਹੈ, ਸਰਕਾਰ ਕਿਤੇ ਨਹੀਂ ਗਈਗੀ। ਭਾਵੇਂ ਤਾਰਾ ਫੀਡ ਵਾਲਿਆਂ ਦੀ ਆਪਣੇ ਅੰਮ੍ਰਿਤਪਾਲ ਭਾਵੇਂ ਹੱਥ ਪਾ ਕੇ ਉਹ ਉਹ ਫੜਾਈ ਜਾਂਦਾ ਹੈਗਾ ਤਾਰਾ ਫੀਡ ਵਾਲਿਆਂ ਦੀ ਬੋਰੀ, ਉਹਨੇ ਆਪਦੇ ਕੋਲੋਂ ਨਹੀਂ ਲਾਏ, ਸਰਕਾਰ ਨੇ ਨਹੀਂ ਦਿੱਤੇ ਹੈਗੇ। ਪਰ ਸਰਕਾਰ ਜਿਹੜਾ ਕਰਨਾ ਚਾਹੀਦਾ ਕੰਮ ਉਹ ਕਰਦੀ ਨਹੀਂ। ਕਰੋੜਾਂ ਰੁਪਈਆ ਜਿਹੜਾ ਜਿਵੇਂ ਆਪਾਂ ਰਿਜ਼ਰਵ ਬੈਂਕ ਤੋਂ ਲੈ ਲਿਆ, ਹੋਰਾਂ ਆਸੋਂ ਪਾਸੋਂ ਪੈਸੇ ਲੈ ਰਹੇ ਹੈਗੇ ਆ, ਜਿਵੇਂ ਹੁਣ ਮੰਗ ਕਰ ਰਹੇ ਆ ਵੀ ਸਾਨੂੰ ਪੈਸੇ ਭੇਜੋ। ਪਹਿਲੀ ਗੱਲ ਤਾਂ ਸਰਕਾਰ ਵਾਸਤੇ ਇਹ ਸ਼ਰਮ ਵਾਲੀ ਗੱਲ ਹੈ ਕਿ ਲੋਕਾਂ ਤੋਂ ਪੈਸੇ ਵੀ ਸਾਨੂੰ ਪੈਸੇ ਦਿਓ, ਹੜ੍ਹ ਪੀੜਤਾਂ ਵਾਸਤੇ ਪੈਸੇ ਦਿਓ। ਲੋਕ ਤਾਂ ਵਿਚਾਰੇ ਆਪ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੈਗੇ ਆ। ਸਰਕਾਰ ਨੂੰ ਚਾਹੀਦਾ ਕਿ ਆਉ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਪਰ ਸਰਕਾਰ ਸਰਕਾਰ ਵਾਲੇ ਪਾਸੇ ਆ ਨਹੀਂ ਰਹੀਗੀ। ਸਰਕਾਰ ਜਿਹਨੂੰ ਆਪਾਂ ਕਹਿ ਦਈਏ ਕਿ ਮੋਦੀ ਦੇ ਰਾਹ ਤੇ ਤੁਰੀ ਹੋਈ ਆ, ਤਾਨਾਸ਼ਾਹ ਵਾਲੇ ਰਾਹ ਤੇ ਤੁਰੀ ਹੋਈ ਆ। ਜੇ ਕੋਈ ਗੱਲ ਕਰਦਾ ਆਪਦੇ ਹੱਕਾਂ ਦੀ, ਉਹਨੂੰ ਉੱਤੇ ਪਰਚਾ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਪਰ ਉਹਦੇ 'ਚ ਇੱਕ ਗੱਲ ਸਾਫ਼ ਹੈ ਕਿ ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਹੈਗੇ। ਪੰਜਾਬ ਦੇ ਲੋਕਾਂ ਨੇ ਬਹੁਤ ਕੁਝ ਦੇਖਿਆ। ਅਕਾਲੀ ਆਏ, ਕਾਂਗਰਸੀ ਆਏ, ਉਹਨਾਂ ਦੇ ਵਿੱਚੋਂ ਇਹਨਾਂ ਨੂੰ ਲਿਆਂਦਾ ਚੁਣ ਕੇ ਉਹਨਾਂ ਨੇ ਵੀ ਚਲੋ ਇਹ ਕੁਛ ਕਰਨਗੇ, ਪਰ ਪੰਜਾਬ ਦੇ ਲੋਕ ਇਹਨਾਂ ਦਾ ਜਿਵੇਂ ਆਪਾਂ ਕਹਿ ਦਈਏ ਕਿ ਨੱਕ ਨਾਲ ਜੀਭ ਲਵਾਉਣਗੇ, ਲੋਕ ਪਿੰਡਾਂ ਦੇ ਵਿੱਚ ਘੇਰਨਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਬਹੁਤ ਮਾੜਾ ਹਾਲ ਹੋਣ ਵਾਲਾ ਹੈ। ਔਰ ਅਸੀਂ ਆਪਦੀ ਮਜ਼ਦੂਰ ਜਥੇਬੰਦੀ ਵੱਲੋਂ ਹਮੇਸ਼ਾ ਮੰਗ ਕਰਦੇ ਆ ਰਹੇ ਹਾਂ ਕਿ ਮਜ਼ਦੂਰਾਂ ਦੀਆਂ ਜਿਹੜੀਆਂ ਬੁਨਿਆਦੀ ਤੇ ਅਹਿਮ ਮੰਗਾਂ ਹੈ, ਉਹਦੇ ਵੱਲ ਵੀ ਸਰਕਾਰ ਧਿਆਨ ਦੇਵੇ, ਪਰ ਸਰਕਾਰ ਕਿਤੇ ਵੀ ਲੋਕਾਂ ਦੀ ਬਾਂਹ ਫੜਦੀ ਨਜ਼ਰ ਨਹੀਂ ਆ ਰਹੀ।
ਸਾਡੇ ਨਾਲ ਮੰਗਾ ਸਿੰਘ ਵੈਰੋਕੇ ਸੀ, ਜਿਹਨਾਂ ਨੇ ਦੱਸਿਆ ਕਿ ਜਿਹੜੀਆਂ ਹੁਣ ਵੱਡੇ ਪੱਧਰ ਤੇ ਔਰਤਾਂ ਘਰਾਂ ਦੇ ਵਿੱਚੋਂ ਨਿਕਲ ਕੇ ਆਈਆਂ, ਕਾਰਨ ਇਹ ਬਣਦਾ ਕਿਉਂਕਿ ਜਦੋਂ ਔਰਤਾਂ ਇਸ ਕਰਕੇ ਆਈਆਂ ਕਿਉਂਕਿ ਜਿਹੜੇ ਬੰਦੇ ਉਹ ਕੰਮਾਂ ਤੇ ਚਲੇ ਜਾਂਦੇ ਨੇ। ਪੇਂਡੂ ਮਜ਼ਦੂਰ ਯੂਨੀਅਨ ਨੇ ਮੋਰਚਾ ਜਿਵੇਂ ਪਹਿਲਾਂ ਜਿਹੜੇ ਇਹ ਮੋਰਚਾ ਸੰਭਾਲਦੇ ਆ, ਜਿਵੇਂ ਕੋਈ ਕੰਮਕਾਰ ਹੁੰਦਾ ਕੋਈ ਜਾਂ ਕੋਈ ਧਰਨਾ ਲਾਉਣਾ ਜਾਂ ਕੋਈ ਮੰਗਾਂ ਮਨਵਾਉਣੀਆਂ, ਉਹਦੇ ਲਈ ਜਿਹੜੇ ਮੰਗਾ ਸਿੰਘ ਵੈਰੋਕੇ ਪਹਿਲਾਂ ਵੀ ਜਿਹੜੀਆਂ ਮਜ਼ਦੂਰਾਂ ਦੀ ਆਵਾਜ਼ ਆ, ਕਿਸਾਨਾਂ ਦੀ ਆਵਾਜ਼ ਆ, ਜਿਹੜੇ ਉਹ ਚੱਕਦੇ ਆਏ ਨੇ, ਤੇ ਅੱਜ ਫਿਰ ਉਹਨਾਂ ਨੇ ਇੱਕ ਵਾਰੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕਿੰਨਾ ਕੁ ਫਰਕ ਪੈਂਦਾ, ਕਦੋਂ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਆ, ਕਿ ਕੋਈ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਸਰਕਾਰ ਮਜ਼ਦੂਰਾਂ ਦੀ ਬਾਂਹ ਫੜਦੀ ਆ ਜਾਂ ਜਦੋਂ ਹਾਦਸਾ ਆਉਂਦਾ ਫਿਰ ਮਗਰਮੱਛ ਦੇ ਹੰਝੂ ਵਹਾਊਗਾ। ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha ਪੁਰਾਣਾ।